ਸਵਾਗਤ ਹੈ ਜੀ ਸਾਰਿਆਂ ਦਾ Vapari YouTube channel ਤੇ। ਅੱਜ ਦੀ ਵੀਡੀਓ ਵਿੱਚ ਲੈ ਕੇ ਆਏ ਜੀ ਆਪਾਂ ਬਾਸਮਤੀ ਦਾ ਰੇਟ। ਤਰੀਕ ਅੱਜ ਹੋ ਗਈ ਜੀ 28 ਜਨਵਰੀ ਤੇ 2025। ਤੇ ਪਹਿਲਾਂ ਸ਼ੁਰੂ ਕਰਦੇ ਆਪਾਂ ਕੋਟਕਪੂਰਾ ਮੰਡੀ। ਕੋਟਕਪੂਰਾ ਮੰਡੀ ਵਿੱਚ ਜਿਹੜੀ 1885 ਹੈ 3340 ਰੁਪਈਆਂ ਤੱਕ ਵਿਕੀ ਆ। 1718 ਜਿਹੜੀ 3205 ਰੁਪਈਆਂ ਤੱਕ ਵਿਕੀ ਆ ਤੇ 1401 ਜਿਹੜੀ 3180 ਰੁਪਈਆਂ ਤੱਕ ਵਿਕੀ ਹੈ ਤੇ 1886 ਜਿਹੜੀ 2950 ਰੁਪਈਆਂ ਤੱਕ ਵਿਕੀ ਆ। 1509 ਆ ਜਿਹੜੀ 2940 ਰੁਪਈਆਂ ਤੱਕ ਵਿਕੀ ਆ ਤੇ 1847 ਜਿਹੜੀ 2675 ਰੁਪਈਆਂ ਤੱਕ ਵਿਕੀ ਆ। ਜੇ ਗੱਲ ਕਰੀਏ ਆਪਾਂ ਸੰਗਰੂਰ ਮੰਡੀ ਦੀ, 1509 ਜਿਹੜੀ 3075 ਰੁਪਈਆਂ ਤੱਕ ਵਿਕੀ ਹੈ। 1401 ਜਿਹੜੀ 3245 ਰੁਪਈਆਂ ਤੱਕ ਵਿਕੀ ਹੈ। 1885 ਜਿਹੜੀ 3085 ਰੁਪਈਆਂ ਤੱਕ ਵਿਕੀ ਆ। ਜੇ ਗੱਲ ਕਰੀਏ ਸ਼੍ਰੀ ਮੁਕਤਸਰ ਸਾਹਿਬ ਮੰਡੀ ਦੀ, 1121 ਜਿਹੜੀ 3650 ਰੁਪਈਆਂ ਤੱਕ ਵਿਕੀ ਆ। 1718 ਜਿਹੜੀ 3245 ਰੁਪਈਆਂ ਤੱਕ ਵਿਕੀ ਹੈ। 1885 ਹੈ ਜਿਹੜੀ 3330 ਰੁਪਈਆਂ ਤੱਕ ਵਿਕੀ ਆ। 1847 ਹੈ ਜਿਹੜੀ 2800 ਰੁਪਏ ਤੱਕ ਵਿਕੀ ਹੈ। 1401 ਜਿਹੜੀ 3160 ਰੁਪਈਆਂ ਤੱਕ ਵਿਕੀ ਆ। ਹੁਣ ਗੱਲ ਕਰਦੇ ਆਪਾਂ ਮਲੋਟ ਮੰਡੀ ਦੀ, 1121 ਜਿਹੜੀ ਹੱਥ ਨਾਲ ਝਾੜੀ 3765 ਰੁਪਈਆਂ ਤੱਕ ਵਿਕੀ ਆ। 1885 ਜਿਹੜੀ ਹੱਥ ਮੁੱਲ ਆ 3380 ਰੁਪਈਆਂ ਤੱਕ ਵਿਕੀ ਆ। 1718 ਜਿਹੜੀ ਹੱਥ ਨਾਲ ਝਾੜੀ ਹੋਈ 3145 ਰੁਪਈਆਂ ਤੱਕ ਵਿਕੀ ਆ। 1401 ਜਿਹੜੀ ਮਸ਼ੀਨ ਨਾਲ ਵੱਢੀ ਹੋਈ 3170 ਰੁਪਈਆਂ ਤੱਕ ਵਿਕੀ ਆ। 1847 ਹੈ ਜਿਹੜੀ 2825 ਰੁਪਈਆਂ ਤੱਕ ਵਿਕੀ ਹੱਥ ਨਾਲ ਝਾੜੀ। 1509 ਆ ਜਿਹੜੀ 2845 ਰੁਪਈਆਂ ਤੱਕ ਵਿਕੀ ਆ। ਜੇ ਗੱਲ ਕਰੀਏ ਆਪਾਂ ਰਾਜਪੁਰਾ ਮੰਡੀ ਦੀ, 1121 ਹੈ ਜਿਹੜੀ ਹੱਥ ਨਾਲ ਝਾੜੀ 3930 ਰੁਪਈਆਂ ਤੱਕ ਵਿਕੀ ਹੈ। 1121 ਜਿਹੜੀ ਕੰਬਾਈਨ ਨਾਲ ਵੱਢੀ ਹੋਈ 3650 ਰੁਪਈਆਂ ਤੱਕ ਵਿਕੀ ਆ। 1718 ਜਿਹੜੀ 3350 ਰੁਪਈਆਂ ਤੱਕ ਵਿਕੀ ਆ। ਇਹ ਜਿਹੜੇ ਆਪਾਂ ਰੇਟ ਦੱਸੇ ਆ, ਇਹ ਜਿਹੜੀ ਕੱਲ੍ਹ ਜਿਹੜੀ ਬੋਲੀ ਹੋਈ ਹੈ ਜਾਂ ਜਿਹੜੇ ਕੱਲ੍ਹ ਰੇਟ ਲੱਗੇ ਉਹਦੇ ਆਪਾਂ ਦੱਸੇ ਆ। ਧੰਨਵਾਦ ਸਾਰਿਆਂ ਦਾ।